ਦਿਲਜੀਤ ਨੇ ਇੱਕ ਵੀਡੀਓ ਨਾਲ ਠੋਕਿਆ ਸਾਰਾ ਬਾਲੀਵੁੱਡ। viral pollywood ਦੇ ਸਾਰੇ ਦਰਸ਼ਕਾਂ ਨੂੰ ਅਸੀਂ ਇੱਕ Border two ਦੀ ਵੀਡੀਓ ਦਿਖਾਉਣ ਜਾ ਰਹੇ ਹਾਂ। ਤੁਸੀਂ ਠੀਕ ਸੋਚ ਰਹੇ ਹੋ, Border two ਅਜੇ ਰਿਲੀਜ਼ ਨਹੀਂ ਹੋਈ, ਪਰ ਇਸ ਨੂੰ ਲੈ ਕੇ ਸਿਆਪਾ ਤਾਂ ਪਹਿਲਾਂ ਹੀ ਛਿੜਿਆ ਪਿਆ। ਕੁਝ ਲੋਕ ਸਵਾਲ ਉਠਾ ਰਹੇ ਨੇ ਕਿ Border two ਵਿੱਚ Diljit dosanjh ਕਿਉਂ? ਕੁਝ ਨੇ ਤਾਂ ਉਸ ਨੂੰ ਗੱਦਾਰ ਤੱਕ ਕਹਿ ਦਿੱਤਾ, ਜਦਕਿ ਇਹ ਫਿਲਮ ਦੇਸ਼ ਭਗਤ ਫੌਜੀਆਂ ਦੀ ਗਾਥਾ ਨੂੰ ਦਰਸਾਉਂਦੀ ਹੈ। ਇਹ ਸਾਰੇ ਇਲਜ਼ਾਮ ਸੰਗਠਿਤ ਸਿਨੇਮਾ ਅਤੇ ਮੀਡੀਆ ਸੰਗਠਨਾਂ ਜਿਵੇਂ F W I C E ਅਤੇ ਗੋਦੀ ਮੀਡੀਆ ਦੀਆਂ ਚਰਚਾਵਾਂ ਦਾ ਹਿੱਸਾ ਸਨ। ਟਵਿੱਟਰ ਤੇ ਅਫਵਾਹਾਂ ਫੈਲੀਆਂ ਕਿ ਸੁਨੀਲ ਸ਼ੈਟੀ ਨੇ ਕਿਹਾ ਸੀ ਕਿ ਦਿਲਜੀਤ ਦੀ ਥਾਂ ਕੋਈ ਹੋਰ ਅਦਾਕਾਰ ਸ਼ੂਟਿੰਗ ਵਿੱਚ ਲਿਆ ਜਾਵੇਗਾ। ਪਰ ਲੋ ਜੀ, ਪੱਕੀ ਜਾਣਕਾਰੀ ਆ ਗਈ ਹੈ, ਦਿਲਜੀਤ ਦਾ ਸਿੱਕਾ ਬਾਲੀਵੁੱਡ ਵਿੱਚ ਪਹਿਲਾਂ ਵਾਂਗ ਹੀ ਜੰਮਿਆ ਹੋਇਆ ਅਤੇ ਉਹ Border two ਦੀ ਸ਼ੂਟਿੰਗ ਵਿੱਚ ਪੂਰੀ ਤਰ੍ਹਾਂ ਸਰਗਰਮ ਹੈ। ਵੀਡੀਓ ਵਿੱਚ ਦਿਲਜੀਤ ਕੋਟ ਪੈਂਟ ਪਹਿਨ ਕੇ ਇੱਕ ਫੌਜੀ ਅਫਸਰ ਦੇ ਕਿਰਦਾਰ ਵਿੱਚ ਨਜ਼ਰ ਆ ਰਹੇ ਨੇ, ਜਿਸ ਨਾਲ ਉਹ ਹੇਟਰਾਂ ਨੂੰ ਸਾਫ਼ ਸੁਨੇਹਾ ਦੇ ਰਹੇ ਨੇ ਕਿ ਸਰਦਾਰ ਅਸਰਦਾਰ ਹੈ। ਦਿਲਜੀਤ ਨੇ ਇਸ ਵਾਰ ਵੀ ਸ਼ਬਦਾਂ ਦੀ ਬਜਾਏ ਆਪਣੇ ਕੰਮ ਨਾਲ ਜਵਾਬ ਦਿੱਤਾ। ਉਸ ਦੇ ਰਿਕਾਰਡ ਅਤੇ ਸਫਲਤਾਵਾਂ ਖੁਦ ਹੀ ਬੋਲਦੀਆਂ ਹਨ। ਜਿਹੜੇ ਸਿਨੇਮਾ ਸੰਗਠਨ ਪਹਿਲਾਂ ਕਦੇ ਨਹੀਂ ਬੋਲੇ, ਉਹਨਾਂ ਦੇ ਅੰਦਰ ਹੁਣ ਦੇਸ਼ ਭਗਤੀ ਦੀ ਭਾਵਨਾ ਕਿੱਥੋਂ ਜਾਗ ਪਈ? ਦਿਲਜੀਤ ਨੇ ਆਪਣੇ ਅੰਦਾਜ਼ ਵਿੱਚ ਸਭ ਨੂੰ ਦਿਖਾ ਦਿੱਤਾ ਕਿ ਉਹ ਸੱਚਾ ਪੰਜਾਬੀ ਹੈ ਅਤੇ ਪੰਜਾਬੀਆਂ ਨੂੰ ਦੇਸ਼ ਭਗਤੀ ਦਾ ਸਰਟੀਫਿਕੇਟ ਕਿਸੇ ਤੋਂ ਲੈਣ ਦੀ ਲੋੜ ਨਹੀਂ। ਇਸ ਵੀਡੀਓ ਨੇ ਨਾ ਸਿਰਫ ਹੇਟਰਾਂ ਨੂੰ ਚੁੱਪ ਕਰਵਾਇਆ, ਸਗੋਂ ਬਾਲੀਵੁੱਡ ਦੇ ਵਿਰੋਧੀਆਂ ਨੂੰ ਵੀ ਇੱਕ ਸਟਾਈਲਿਸ਼ ਜਵਾਬ ਦਿੱਤਾ। ਦਿਲਜੀਤ ਦੀ ਇਹ ਅਦਾਕਾਰੀ ਅਤੇ ਅੰਦਾਜ਼ ਸਾਬਿਤ ਕਰਦੇ ਹਨ ਕਿ ਉਸ ਦਾ ਰੁਤਬਾ ਅਟਲ ਹੈ। ਹੁਣ ਤੁਸੀਂ ਹੀ ਦੱਸੋ, ਇਹ ਜਵਾਬ ਕਿੰਨਾ ਜ਼ੋਰਦਾਰ ਸੀ? ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਸਾਂਝੀ ਕਰੋ ਅਤੇ ਅਜਿਹੀਆਂ ਹੋਰ ਖਬਰਾਂ ਲਈ viral pollywood ਨੂੰ ਸਬਸਕ੍ਰਾਈਬ ਕਰੋ।